ਕੀ ਰੌਲਾ ਜੀ ਇਹ?
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ ਕਿ ਜਿਹੜਾ ਸੀ ਐਲ ਯੂ ਹੈ, ਜੋ ਕਿ ਕਿਹਾ ਗਿਆ ਹੈ ਕਿ ਦੋ ਹਜ਼ਾਰ ਬਾਈ 'ਚ ਹੋਇਆ ਅਤੇ ਮੈਂ ਅਪਰੂਵ ਕੀਤਾ ਹੈ, C L U approving authority ਜਿਹੜੀ ਹੈਗੀ ਹੈ ਉਹ ਗਲਾਡਾ ਹੁੰਦੀ ਹੈ ਜੀ, ਐਸ ਡੀ ਐਮ ਕਦੇ ਨਹੀਂ ਹੁੰਦੇ।
ਹਾਂਜੀ ਹਾਂਜੀ ਬਿਲਕੁਲ।
ਅਤੇ ਇਹਦਾ ਸੀ ਐਲ ਯੂ ਜਿਹੜਾ ਹੈਗਾ ਉਹ ਚੈੱਕ ਕਰਵਾਇਆ ਜਾ ਸਕਦਾ ਜੀ, ਦੋ ਹਜ਼ਾਰ ਬਾਈ 'ਚ ਨਹੀਂ, ਇਹ ਦੋ ਹਜ਼ਾਰ ਤੇਰ੍ਹਾਂ 'ਚ ਹੋਇਆ। ਅਤੇ ਮੈਂ ਨੌਕਰੀ ਜਿਹੜੀ ਹੈਗੀ ਹੈ ਪੀ ਸੀ ਐਸ, ਉਹ ਜੁਆਇਨ ਹੀ ਦੋ ਹਜ਼ਾਰ ਚੌਦਾਂ 'ਚ ਕੀਤੀ ਹੈ ਅਤੇ ਧਰਮਕੋਟ ਜਿਹੜਾ ਮੈਂ ਆਈ ਹਾਂ ਉਹ ਅਗਸਤ ਦੋ ਹਜ਼ਾਰ ਇੱਕੀ 'ਚ ਆਈ ਹਾਂ ਅਤੇ ਮੇਰੇ ਨੌਕਰੀ 'ਚ ਆਉਣ ਤੋਂ ਹੀ ਸਾਲ ਪਹਿਲਾਂ ਇਹ ਸੀ ਐਲ ਯੂ ਜਿਹੜਾ ਹੈ ਉਹ ਪਾਸ ਹੋ ਚੁੱਕਿਆ ਸੀਗਾ।
ਅੱਛਾ ਜੀ।
ਇਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਹੈ, ਇਹ ਬਿਲਕੁਲ ਗਲਤ ਜਿਹੜਾ ਤੱਥ ਹੈ ਉਹ ਨਿਊਜ਼ 'ਚ ਲਿਖਿਆ ਗਿਆ।
ਹੂੰ ਹੂੰ
ਇਸ ਤੋਂ ਇਲਾਵਾ ਜਿਹੜੀ ਚੀਜ਼ ਅਵਾਰਡ ਬਾਰੇ ਲਿਖੀ ਗਈ ਹੈ ਜੀ, ਉਹ ਵੀ ਅਪਰੂਵ ਲਿਖਿਆ ਗਿਆ। ਆਪਣੇ ਵੱਲੋਂ ਅਵਾਰਡ ਜਿਹੜਾ ਸੀਗਾ ਮੇਰੇ ਵੱਲੋਂ ਕੇਵਲ ਬਣਾ ਕੇ ਭੇਜਿਆ ਗਿਆ ਸੀਗਾ। ਇਹਦੀ ਅਪਰੂਵਲ ਪੀ ਡਬਲਿਊ ਡੀ ਕੋਲੋਂ ਜਿਹੜਾ ਹੈਗਾ ਉਹ ਵੱਲੋਂ ਮੋਰਥ ਕੋਲੋਂ ਲਿੱਤੀ ਜਾਣੀ ਸੀ, Ministry of Road Transport and Highways। ਉਹ ਕੰਮ ਜਿਹੜਾ ਹੈਗਾ ਉਹਨਾਂ ਕੋਲੋਂ ਹੋਇਆ ਨਹੀਂ ਅਤੇ ਇਹ ਜਿਹੜਾ ਹੈਗਾ ਅਵਾਰਡ ਵੀ ਅਪਰੂਵਡ ਨਹੀਂ ਹੈਗਾ, ਸਿਰਫ ਮੇਰੇ ਕੋਲੋਂ ਬਣਾ ਕੇ ਇੱਕ ਸ਼ੀਟ ਭੇਜੀ ਗਈ ਸੀ ਜੀ।
ਹੂੰ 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 ਇਹ ਜਿਹੜੀ ਪੇਮੈਂਟ ਹੈ ਤਿੰਨ ਲੱਖ ਬਾਹਠ ਹਜ਼ਾਰ ਰੁਪਏ ਦੀ, ਇਹ ਬ- ਉਸ ਪਾਰਟੀ ਨੂੰ ਚਲੀ ਗਈ ਹੈ ਕਿ ਹਲੇ ਸਰਕਾਰੀ ਖਾਤੇ 'ਚ ਹੈ ਜੀ?
ਇਹ ਜੀ ਹੱਲੇ ਵੀ ਪੇਮੈਂਟ ਜਿਹੜੀ ਹੈਗੀ ਹੈ, ਮੈਂ ਤੁਹਾਨੂੰ ਥੋੜ੍ਹਾ ਜਿਹਾ ਕਰੈਕਟ ਕਰਦਾ, ਇਹ ਤਿੰਨ ਕਰੋੜ ਬਾਹਠ ਲੱਖ ਰੁਪਏ ਨੇ। ਇਹ ਹੱਲੇ ਵੀ ਜਿਹੜਾ ਹੈਗਾ ਉਹ ਸਰਕਾਰੀ ਖਾਤੇ 'ਚ ਹੀ ਪਿਆ ਹੈ।
ਹਾਂਜੀ। ਹੂੰ ਹੂੰ
ਜਿਹੜਾ ਇੱਕ ਇਹਨਾਂ ਨੇ ਕੋਰਟ ਕੇਸ ਜਿਹੜਾ ਹਾਈ ਕੋਰਟ 'ਚ ਕੀਤਾ ਹੋਇਆ ਸੀ ਡਬਲਿਊ ਪੀ, ਉਹਦੇ 'ਚ ਉਹਨਾਂ ਨੇ ਮੰਗ ਹੀ ਇਹ ਕੀਤੀ ਹੈ ਕਿ ਮੇਰਾ ਪੈਸਾ ਜਿਹੜਾ ਹੈਗਾ ਉਹ ਮੈਨੂੰ ਦਿੱਤਾ ਜਾਵੇ। ਤਾਂ ਇਸ ਦਾ
ਹਾਂ, ਮੈਂ ਇਸ ਵਿਸ਼ੇ ਤੇ ਤੁਹਾਡੇ ਨਾਲ ਅਗਲਾ ਕੁਐਸਚਨ ਮੇਰਾ ਇਹ ਸੀਗਾ ਵੀ ਜਿਹੜਾ ਉਹ ਕੋਰਟ ਕੇਸ ਕੀਤਾ ਗਿਆ ਜ਼ਮੀਨ ਦੇ ਮਾਲਕ ਵੱਲੋਂ, ਉਹ ਕੀ ਕੇਸ ਕੀ ਹੈਗਾ?
ਜੀ ਉਹ ਕੇਸ ਜੀ ਤੁਸੀਂ ਆਪ ਵੀ ਚੈੱਕ ਕਰ ਸਕਦੇ ਹੋ, ਸੀ ਡਬਲਿਊ ਪੀ ਉੱਨੀ ਦੋ ਸੌ ਸੋਲਾਂ ਆਫ ਦੋ ਹਜ਼ਾਰ ਚੌਵੀ ਹੈ ਜੀ।
ਹਾਂਜੀ, ਉਹਦਾ। ਹਾਂਜੀ,
ਉਹਦੇ ਵਿੱਚ ਜਿਹੜੀ ਪ੍ਰਾਰਥੀ ਦੀ ਮੰਗ ਹੈ ਉਹ ਇਹੀ ਹੈ ਕਿ ਮੇਰੇ ਪੈਸੇ ਜਿਹੜੇ ਹੈਗੇ ਆ ਉਹ ਐਸ ਡੀ ਐਮ ਜਾਂ ਕਾਲਾ ਦੇ ਅਕਾਊਂਟ 'ਚ ਜਿਹੜਾ ਹੈਗਾ ਉਹ ਆਏ ਹੋਏ ਨੇ ਅਤੇ ਉਹਦੀ ਪੇਮੈਂਟ ਮੈਨੂੰ ਕੀਤੀ ਜਾਵੇ। ਸਾਰਾ ਕੋਰਟ ਕੇਸ ਹੀ ਇਹੀ ਹੈ,
ਇਹ ਕੇਸ ਇਹ ਹੈ। ਤੇ ਜੇ ਤੁਸੀਂ ਚੁੱਪ ਚਪੀਤੇ ਉਹ ਪੇਮੈਂਟ ਕਰ ਦਿੰਦੇ, ਉਹ ਕੋਰਟ ਦੇ ਵਿੱਚ ਜਾਂਦਾ ਹੀ ਨਾ ਤੇ ਰੌਲਾ ਵੀ ਨਾ ਪੈਂਦਾ।
ਕੇਸ ਹੀ ਇਹ ਹੈ। ਦੇਖੋ ਜੀ, ਇੱਕ ਤਾਂ ਪੇਮੈਂਟ
ਇਹਦਾ ਮਤਲਬ ਤੁਸੀਂ ਆਪਦੀ ਡਿਊਟੀ ਨਿਭਾਈ, ਇਸ ਕਰਕੇ ਤੁਸੀਂ ਪਰੇਸ਼ਾਨੀ 'ਚ ਪੈ ਗਏ ਅੱਜ।
ਬਿਲਕੁਲ ਮੈਂ ਆਪਣੀ ਡਿਊਟੀ ਨਿਭਾਈ। ਮੈਨੂੰ ਜਿਹੜੀ ਹੈਗੀ ਉਹ ਚਿੱਠੀ ਵੀ ਆਈ ਸੀ ਐਕਸੀਅਨ ਵੱਲੋਂ ਕਿ ਉਹਨੂੰ ਭੂਮੀ ਰਾਸ਼ੀ ਪੋਰਟਲ 'ਤੇ ਅਪਲੋਡ ਕਰ ਦਿੱਤਾ ਜਾਵੇ ਪੇਮੈਂਟ ਨੂੰ।
ਅੱਛਾ,
ਜੇਕਰ ਉਹ ਪੇਮੈਂਟ ਮੈਂ ਭੂਮੀ ਰਾਸ਼ੀ ਪੋਰਟਲ 'ਤੇ ਅਪਲੋਡ ਕਰ ਦਿੰਦੀ ਤਾਂ ਉਹ ਸਿੱਧਾ ਬੈਂਕ ਖਾਤੇ 'ਚ ਚਲੀ ਜਾਂਦੀ ਬੈਨੀਫਿਸ਼ਰੀ ਦੇ, ਜਿਹੜਾ ਜ਼ਮੀਨ ਦਾ ਮਾਲਕ ਹੈ, ਉਹ ਹੁਣ ਤੱਕ ਹੋ ਜਾਣੀ ਸੀ।
ਫਿਰ ਉਹ ਪੇਮੈਂਟ ਹੁਣ ਤੱਕ ਹੋ ਜਾਣੀ ਸੀ।
ਕਿਉਂਕਿ ਅਪਰੂਵਲ ਨਹੀਂ ਆਈ ਸੀਗੀ ਤਾਂ ਅਸੀਂ ਪੇਮੈਂਟ ਜਿਹੜੀ ਹੈਗੀ ਆ ਉਹ ਭੂਮੀ ਰਾਸ਼ੀ ਪੋਰਟਲ 'ਤੇ ਚੜ੍ਹਾਈ ਨਹੀਂ। ਇਸ ਤੋਂ ਬਾਅਦ ਮੇਰੀ ਉੱਥੋਂ ਟਰਾਂਸਫਰ ਹੋ ਗਈ ਅਤੇ ਮੇਰੀ ਟਰਾਂਸਫਰ ਤੋਂ ਬਾਅਦ ਉਹ ਜਿਹੜਾ ਪੈਸਾ ਹੈਗਾ ਉਹ ਕਾਲਾ ਦੇ ਅਕਾਊਂਟ 'ਚ ਆਇਆ ਸੀ, ਪਰ ਉਹ ਅੱਜ ਵੀ ਕਾਲਾ ਦੇ ਅਕਾਊਂਟ 'ਚ ਹੀ ਪਿਆ ਜੀ, ਉਹ ਕਿਤੋਂ ਵੀ ਕਿਤੇ ਉੱਥੇ ਕਿਤੋਂ ਵੀ ਗਿਆ ਨਹੀਂ ਹੈ।
ਹੂੰ ਹੂੰ ਮੈਮ, ਹਿੰਦੁਸਤਾਨ ਟਾਈਮਜ਼ ਨੇ ਇਹ ਗੱਲ ਲਿਖੀ ਵੀ ਦੋ ਹਜ਼ਾਰ ਇੱਕੀ ਤੋਂ ਪੱਚੀ ਦੇ ਦਰਮਿਆਨ ਇਹਦਾ ਸੀ ਐਲ ਯੂ ਚੇਂਜ ਹੋਇਆ ਔਰ ਅਵਾਰਡ ਪਾਸ ਹੋਏ। ਇਹ ਤਾਂ ਮਤਲਬ ਦੋਨੇ ਗੱਲਾਂ ਹੀ ਉਹ ਤਾਂ ਗਲਤ ਹੋ ਗਈਆਂ ਫਿਰ, ਕਿਉਂਕਿ ਦੋ ਹਜ਼ਾਰ ਇੱਕੀ ਤੋਂ ਦੋ ਹਜ਼ਾਰ ਪੱਚੀ ਤੱਕ ਤੁਸੀਂ ਐਸ ਡੀ ਐਮ ਧਰਮਕੋਟ ਹੈ ਹੀ ਨਹੀਂ ਸੀਗੇ, ਪਹਿਲੀ ਗੱਲ।
ਬਿਲਕੁਲ ਦੋਨੋਂ ਗੱਲਾਂ ਬਿਲਕੁਲ ਗਲਤ ਨੇ। ਅੱਜ ਵੀ ਉਹ ਹਾਂ ਹਾਂਜੀ ਬਿਲਕੁਲ, ਮੈਂ ਦੋ ਹਜ਼ਾਰ ਇੱਕੀ ਤੋਂ ਦੋ ਹਜ਼ਾਰ ਤੇਈ ਤੱਕ ਸੀਗੀ।
ਉਹਦਾ ਸੀ ਐਲ ਯੂ ਦੋ ਹਜ਼ਾਰ ਤੇਰਾਂ ਚ ਚੇਂਜ ਹੁੰਦਾ ਹੈ ਤੇ ਤੁਸੀਂ ਦੋ ਹਜ਼ਾਰ ਪੰਦਰਾਂ ਚ ਜੌਬ 'ਚ ਆ ਰਹੇ ਹੋ, ਚੌਦਾਂ ਚ ਜੌਬ 'ਚ ਆ ਰਹੇ ਹੋ, ਧਰਮਕੋਟ ਇੱਕੀ ਚ।
ਬਿਲਕੁਲ ਚੇਂਜ ਹੁੰਦਾ। ਮੈਂ ਚੌਦਾਂ 'ਚ ਜੋਬ 'ਚ ਆਈ ਸੀ, ਹਾਂਜੀ, ਅਤੇ ਇੱਕੀ 'ਚ ਮੈਂ ਧਰਮਕੋਟ ਆਈ ਸੀ। ਮੇਰਾ ਧਰਮਕੋਟ ਨਾਲ ਚੌਦਾਂ 'ਚ ਕੋਈ ਲੈਣਾ ਦੇਣਾ ਵੀ ਨਹੀਂ ਸੀ।
ਇਹਦਾ ਮਤਲਬ ਇਹ ਦੋਨੇ ਫੈਕਟ ਤਾਂ ਗਲਤ ਹੋ ਗਏ, ਬਿਲਕੁਲ ਗਲਤ ਹੋ ਗਏ।
ਬਿਲਕੁਲ ਦੋਨੋਂ ਫੈਕਟ ਬਿਲਕੁਲ ਗਲਤ ਨੇ।
ਇਹ ਸੀ ਐਲ ਯੂ ਜਿਹੜਾ ਕਿ ਕਿਹੜਾ ਅਧਿਕਾਰੀ ਕਰਦਾ ਜੀ ਪਾਸ ਇਹਨੂੰ?
ਇਹ ਜੀ ਗਲਾਡਾ ਦੇ ਹੁੰਦੇ ਨੇ, ਇਹ ਡੀ ਟੀ ਪੀ ਕਹਿੰਦੇ ਨੇ ਇਹਨਾਂ ਨੂੰ, ਡਿਸਟ੍ਰਿਕਟ ਟਾਊਨ ਪਲੈਨਰ, ਉਹਨਾਂ ਵੱਲੋਂ ਸੀ ਐਲ ਯੂ ਕੀਤਾ ਜਾਂਦਾ ਹੈ।
ਤੇ ਸਿਫਾਰਿਸ਼ ਤੁਹਾਡਾ ਜਿਹੜਾ ਇਹ ਕੇਸ ਸੀ ਐਲ ਯੂ ਲਈ ਬਣਾ ਬਣਾ ਕੇ ਭੇਜਿਆ ਜਾਂਦਾ ਹੈ, ਉਹ ਐਸ ਡੀ ਐਮ ਵੱਲੋਂ ਜਾਂਦਾ ਫਿਰ?
ਨਹੀਂ, ਉਹ ਕੇਸ ਐਸ ਡੀ ਐਮ ਵੱਲੋਂ ਨਹੀਂ ਜਾਂਦਾ ਜੀ। ਉਹ ਸਿਰਫ ਇੱਕ ਰੈਵਨਿਊ ਅਥਾਰਟੀਜ਼ ਜਿਹੜੀਆਂ ਆਪਣੇ ਤਹਿਸੀਲਦਾਰ ਹੁੰਦੇ ਨੇ, ਉਹਨਾਂ ਕੋਲੋਂ ਇੱਕ ਰਿਪੋਰਟ ਲੈਂਦੇ ਨੇ। ਐਨ ਓ ਸੀਜ਼ ਆਉਂਦੀਆਂ ਨੇ ਐਕਚੁਅਲੀ ਡਿਫਰੈਂਟ ਡਿਫਰੈਂਟ ਡਿਪਾਰਟਮੈਂਟਸ ਦੀਆਂ, ਉਹ ਐਨ ਓ ਸੀਜ਼ ਲੈਂਦੇ ਨੇ ਵੀ ਕਿਤੇ ਜੰਗਲਾਤ ਨੂੰ ਕੋਈ ਓਬਜੈਕਸ਼ਨ ਤਾਂ ਨਹੀਂ ਵੀ ਅਸੀਂ ਇੱਥੇ ਸੀ ਐਲ ਯੂ ਦੇ ਦਈਏ, ਜਾਂ ਕਿਸੇ ਹੋਰ ਅਦਾਰੇ ਨੂੰ ਕੋਈ ਓਬਜੈਕਸ਼ਨ ਤਾਂ ਨਹੀਂ ਹੈ। ਜਦੋਂ ਉਹ ਸਾਰਿਆਂ ਦੀਆਂ ਐਨ ਓ ਸੀਜ਼ ਆ ਜਾਂਦੀਆਂ ਤਾਂ ਉਹ ਫਾਈਨਲੀ ਸੀ ਐਲ ਯੂ ਦੀ ਫੀਸ ਕਟਾ ਲੈਂਦੇ ਨੇ ਤੇ ਉਹਨੂੰ ਸੀ ਐਲ ਯੂ ਨੂੰ ਉਹਨੂੰ ਦੇ ਦਿੰਦੇ ਨੇ।
ਇੱਕ ਮੈਮ, ਇਹਦੇ ਵਿੱਚ ਜਿਹੜਾ ਪੀ ਡਬਲਿਊ ਡਿਪਾਰਟਮੈਂਟ ਹੈ, ਪਬਲਿਕ ਵਰਕਸ ਡਿਪਾਰਟਮੈਂਟ ਹੈ, ਉਹਨਾਂ ਨੇ ਇਹ ਇਹ ਤੁਹਾਨੂੰ ਚਾਰਜ ਸ਼ੀਟ ਕੀਤਾ ਔਰ ਨਾਲ ਹੀ ਜਿਹੜਾ ਹੈਗੇ ਇਹ ਜਾਂਚ ਹੈ ਵਿਜੀਲੈਂਸ ਬਿਊਰੋ ਨੂੰ ਭੇਜਣ ਦੀ ਗੱਲ ਵੀ ਕਹੀ ਹੈ।
ਦੇਖੋ ਜੀ
ਕੀ ਤੁਹਾਨੂੰ ਉਹ ਚਾਰਜ ਸ਼ੀਟ ਕਰ ਸਕਦੇ ਆ ਜਾਂ ਵਿਜੀਲੈਂਸ ਬਿਊਰੋ ਨੂੰ ਜਾਂਚ ਭੇਜ ਸਕਦੇ ਆ ਇਹਦੀ?
ਦੇਖੋ ਜੀ ਪੀ ਡਬਲਿਊ ਡੀ ਮਹਿਕਮਾ ਜਿਹੜਾ ਹੈਗਾ ਉਹ ਮੈਨੂੰ ਡਾਇਰੈਕਟਲੀ ਗਵਰਨ ਨਹੀਂ ਕਰਦਾ, ਇਸ ਕਰਕੇ ਉਹ ਮੈਨੂੰ ਚਾਰਜ ਸ਼ੀਟ ਨਹੀਂ ਕਰ ਸਕਦਾ ਅਤੇ ਇਹ ਤੱਥ ਜਿਹੜਾ ਹੈਗਾ ਥੋੜ੍ਹਾ ਗਲਤ ਹੈ ਇੱਥੇ।
ਹੂੰ ਹੂੰ
ਅਤੇ ਵਿਜੀਲੈਂਸ ਬਿਊਰੋ ਨੂੰ ਜਿਹੜੀ ਕਾ ਉਹ ਭੇਜਣ ਦੀ ਹੈਗੀ ਹੈ, ਉਹ ਉਹ ਆਪਣੀ ਮਰਜ਼ੀ ਹੈ ਜੀ, ਉਹਨਾਂ ਦੀ ਭੇਜ ਸਕਦੇ ਨੇ। ਪਰ ਜੇ ਵਿਜੀਲੈਂਸ ਬਿਊਰੋ ਨੂੰ ਭੇਜਤਾ ਕੇਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਜਿਹੜਾ ਬੰਦਾ ਹੈਗਾ ਉਹ ਗਿਲਟੀ ਹੈ। ਵਿਜੀਲੈਂਸ ਬਿਊਰੋ ਨੇ ਜੋ ਆਪਣੀ ਇਨਕੁਆਇਰੀ ਕਰਨੀ ਹੈ, ਉਹਨਾਂ ਦੀ ਇੰਡੀਪੈਂਡੈਂਟ ਇਨਕੁਆਇਰੀ ਹੈ ਜੀ। ਉਹ ਜਦੋਂ ਉਹਨਾਂ ਦੀ ਰਿਪੋਰਟ ਆ ਜਾਊਗੀ, ਉਹਦੇ 'ਚ ਉਹ ਵੀ ਕਲੀਅਰ ਹੋ ਜਾਊਗਾ। ਅਤੇ ਜੇ ਕਿਸੇ ਦਾ ਮਤਲਬ ਹੈ, ਕਿਸੇ ਦਾ ਲੱਗਦਾ ਹੈ ਕਿਸੇ ਨੂੰ ਕਿ ਮੈਂ ਰਿਪੋਰਟ ਵੀ ਕਢਵਾਉਣੀ ਹੈ, ਤਾਂ ਉਹ ਆਰ ਟੀ I ਦੇ ਥਰੂ ਕਢਵਾ ਸਕਦਾ।
ਨਹੀਂ, ਇਹਦੇ 'ਚ ਜਿਵੇਂ ਵਿਜੀਲੈਂਸ ਬਿਊਰੋ ਤਾਂ ਇਨਵੋਲਵ ਹੋ ਹੀ ਨਹੀਂ ਸਕਦੀ, ਕਿਉਂਕਿ ਹਲੇ ਪੈਸੇ ਦਾ ਤਾਂ ਲੈਣ ਦੇਣ ਹੋਇਆ ਹੀ ਨਹੀਂਗਾ। ਖਾਤਾ ਪੈਸਾ ਤਾਂ ਜਿਹੜਾ ਸਰਕਾਰੀ ਖਾਤੇ 'ਚ ਹੀ ਪਿਆ ਹੈਗਾ।
ਦੇਖੋ ਜੀ, ਇਹ ਸਰਕਾਰ ਦੇ ਜਿਹੜੇ ਹੈਗੇ ਆ ਉਹ ਹੁਕਮ ਹੈਗੇ ਆ, ਜਾਂ ਕਹਿ ਲਓ ਉਹਨਾਂ ਦੇ ਆਰਡਰਸ ਹੈਗੇ ਆ, ਜਾਂ ਉਹਨਾਂ ਦੀ ਮਰਜ਼ੀ ਹੈ। ਆਪਾਂ ਉਹਨਾਂ ਦੀ ਮਰਜ਼ੀ ਦੇ ਖਿਲਾਫ ਨਹੀਂ ਜਾਂਦੇ। ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਇਹਦੀ ਇਨਕੁਆਇਰੀ ਕਰਾਉਣੀ ਹੈ ਤਾਂ ਉਹ ਕਰਵਾ ਸਕਦੇ ਆ।
ਕਰਵਾ ਸਕਦੇ ਹੈਗੇ ਆ। ਇੱਕ ਮੈਂ ਮੈਨੂੰ ਇਹ ਦੱਸੋ ਕਿ ਜਿਹੜਾ ਹਿੰਦੁਸਤਾਨ ਟਾਈਮਜ਼ ਦੇ ਵਿੱਚ ਖਬਰ ਲੱਗੀ ਹੈਗੀ ਹੈ, ਉਹਦੇ ਨਾਲ ਉਹਦੇ 'ਚ ਹੋਰ ਕਿਹੜੇ ਕਿਹੜੇ ਫੈਕਟ ਗਲਤ? ਜਿਵੇਂ ਦੋ ਫੈਕਟ ਤਾਂ ਆਪਾਂ ਝੁਠਲਾ ਹੀ ਦਿੱਤੇ ਹੈਗੇ ਆ ਪਹਿਲਾਂ ਵੀ, ਉਹ ਗਲਤ ਸਾਬਤ ਹੋ ਚੁੱਕੇ ਆ।
ਹਾਂਜੀ, ਬਿਲਕੁਲ।
ਹੋਰ ਕਿਹੜੇ ਕਿਹੜੇ ਫੈਕਟਸ ਆ ਜਿਨ੍ਹਾਂ ਨਾਲ ਤੁਸੀਂ ਸਹਿਮਤ ਨਹੀਂ ਹੈਗੇ ਉਹਦੇ ਵਿੱਚ?
ਇੱਕ ਜਿਹੜੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਕੰਪਨਸੇਸ਼ਨ ਦੇ ਦਿੱਤੀ ਹੈਗੀ ਹੈ, ਆਲਰੇਡੀ ਗ੍ਰਾਂਟ ਕਰਤੀ ਉਹਨਾਂ ਨੇ, ਗ੍ਰਾਂਟ ਵਰਡ ਯੂਜ਼ ਕੀਤਾ ਹੈਗਾ ਜੀ, ਅਸੀਂ ਉਹਦੇ ਨਾਲ ਬਿਲਕੁਲ ਸਹਿਮਤ ਨਹੀਂ ਹੈਗੇ ਕਿਉਂਕਿ ਉਹ ਹਲੇ ਵੀ ਖਾਤੇ 'ਚ ਪਿਆ, ਕੋਈ ਵੀ ਜਾ ਕੇ ਚੈੱਕ ਕਰਵਾ ਸਕਦਾ।
ਹਾਂ, ਅਵਾਰਡ ਗ੍ਰਾਂਟ ਕਰ ਗ੍ਰਾਂਟ ਸ਼ਬਦ ਕੀਤਾ। ਹਾਂਜੀ। ਹੂੰ
ਦੂਸਰੀ ਜਿਹੜੀ ਗੱਲ ਆਪਾਂ ਕੀਤੀ ਹੈ ਸੀ ਐਲ ਯੂ ਵਾਲੀ, ਕਿ ਮੈਂ ਸੀ ਐਲ ਯੂ ਦੋ ਹਜ਼ਾਰ ਬਾਈ 'ਚ ਦਿੱਤਾ, ਉਹ ਵੀ ਬਿਲਕੁਲ ਗਲਤ ਫੈਕਟ ਹੈ।
ਹੂੰ
ਤੀਸਰੀ ਗੱਲ ਜਿਹੜੀ ਅਵਾਰਡ ਦੇ ਅਪਰੂਵਲ ਵਾਲੀ ਗੱਲ ਹੈ ਕਿ ਮੈਂ ਅਪਰੂਵਲ ਦਿੱਤਾ, ਉਹ ਅਪਰੂਵਲ ਵੀ ਬਿਲਕੁਲ ਗਲਤ ਹੈ। ਉਹ ਅਪਰੂਵਲ ਦੇਣ ਦੀ ਅਥਾਰਟੀ ਮੈਂ ਨਹੀਂ ਆ, ਉਹ Ministry of Road Transport and Highways ਹੈ, ਉਹਨਾਂ ਕੋਲੋਂ ਅਪਰੂਵਲ ਆਉਣੀ ਸੀ, ਉਹ ਹਾਲੇ ਤੱਕ ਆਈ ਨਹੀਂ ਹੈਗੀ ਅਤੇ ਉਹ ਅਪਰੂਵ ਵੀ ਨਹੀਂ ਹੋਇਆ ਹੋਇਆ ਅਵਾਰਡ।
ਹੂੰ
ਅਤੇ ਬਾਕੀ ਜੋ ਚੀਜ਼ਾਂ ਉਹਨਾਂ ਨੇ ਹੋਰ ਵੀ ਲਿਖੀਆਂ ਹੈਗੀਆਂ, ਉਹ ਵੀ ਸਾਰੀਆਂ ਜਿਹੜੀਆਂ ਹੈਗੀਆਂ ਆਲਮੋਸਟ ਗਲਤ ਹੀ ਨੇ। ਅਤੇ ਮੇਰੀ ਜਿਹੜੀ ਫੋਟੋ ਲਗਾਈ ਗਈ ਹੈ, ਉਹ ਵੀ ਇੱਕ ਤਰ੍ਹਾਂ ਨਾਲ ਇੱਕ ਪਲਾਂਟ ਕੀਤੀ ਹੋਈ ਚੀਜ਼ ਹੈ ਕਿ ਉਹਨਾਂ ਨੇ ਮੇਰੀ ਫੋਟੋਗ੍ਰਾਫ ਉਹਦੇ 'ਤੇ ਲਾਤੀ, ਜਦ ਕਿ ਉਹਨਾਂ ਨੂੰ ਪਹਿਲਾਂ ਇਨਕੁਆਇਰ ਕਰਨਾ ਚਾਹੀਦਾ ਸੀ, ਮੇਰੇ ਕਮੈਂਟਸ ਲੈਣੇ ਚਾਹੀਦੇ ਸੀ, ਥੋੜ੍ਹਾ ਬਹੁਤਾ ਪਤਾ ਕਰਨਾ ਚਾਹੀਦਾ ਸੀ ਵੀ ਵਾਕਈ ਇਹ ਗੱਲ ਠੀਕ ਹੈ ਜਾਂ ਨਹੀਂ ਹੈ, ਅਤੇ ਫਿਰ ਉਹਨਾਂ ਨੂੰ ਖਬਰ ਲਾਉਣੀ ਚਾਹੀਦੀ ਸੀ।
ਹੂੰ ਹੂੰ ਇੱਕ ਮੈਮ ਇਹ ਦੱਸੋ ਵੀ ਜਿਸ ਦਿਨ ਕੋਰਟ ਦੇ ਵਿੱਚ ਇਹਦੀ ਤਰੀਕ, ਮਾਨਯੋਗ ਹਾਈ ਕੋਰਟ ਦੇ ਵਿੱਚ ਇਹਦੀ ਤਰੀਕ ਸੀ, ਉਸੇ ਦਿਨ ਹੀ ਹਿੰਦੁਸਤਾਨ ਟਾਈਮਜ਼ ਦੇ ਵਿੱਚ ਇਹ ਖਬਰ ਲੱਗਦੀ ਪਈ ਹੈ।
ਜੀ ਬਿਲਕੁਲ, ਸਾਨੂੰ ਤਾਂ ਆਪ ਇਹ ਚੀਜ਼ ਦੇਖ ਕੇ ਸਾਨੂੰ ਦੇਖੋ ਆਪ ਇਸ ਚੀਜ਼ ਨਾਲ ਥੋੜ੍ਹਾ ਸ਼ੌਕ ਲੱਗਿਆ ਕਿ ਬਾਈ ਤਰੀਕ ਨੂੰ ਹੀ, ਜਿੱਦਣ ਅਸੀਂ ਕੋਰਟ ਦੀ ਤਰੀਕ ਲਈ ਉੱਥੇ ਪ੍ਰੈਜ਼ੈਂਟ ਸੀਗੇ, ਉੱਦਣ ਹੀ ਇਹ ਖਬਰ ਜਿਹੜੀ ਹੈਗੀ ਹੈ ਬਿਲਕੁਲ ਹਿੰਦੁਸਤਾਨ ਟਾਈਮਸ 'ਚ ਆਈ ਹੈ।
ਇਹ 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 ਕਿਸ ਚੀਜ਼ ਵੱਲ ਇਸ਼ਾਰਾ ਕਰ ਰਹੀ ਹੈ? ਹੂੰ ਹੂੰ ਹੂੰ
ਸਾਨੂੰ ਵੀ ਇਹ ਚੀਜ਼ ਪੜ੍ਹ ਕੇ ਬੜਾ ਸ਼ੌਕ ਲੱਗਿਆ। ਸਾਨੂੰ ਨਹੀਂ ਪਤਾ ਕਿ ਇਹ ਕਿਹਦੇ ਵੱਲ ਇਸ਼ਾਰਾ ਕਰ ਰਹੀ ਹੈ, ਇਹ ਤਾਂ ਜਿਨ੍ਹਾਂ ਨੇ ਲਾਈ ਹੈ ਜੀ ਉਹੀ ਦੱਸ ਸਕਦੇ ਨੇ। ਪਰ ਇਹ ਗੱਲ ਜ਼ਰੂਰ ਹੈ ਕਿ ਵੀ ਇਹ ਇੱਕ ਪਲਾਂਟ ਕੀਤੀ ਹੋਈ ਖਬਰ ਲੱਗ ਰਹੀ ਹੈ ਜਿਹੜੀ ਬਿਲਕੁਲ ਕੋਰਟ ਦੀ ਤਰੀਕ ਤੋਂ ਪਹਿਲਾਂ ਉੱਥੇ ਲਾਈ ਗਈ ਹੈ ਜੀ।
ਤੇ ਤੁਸੀਂ ਫਿਰ ਇਹਦੇ ਨਾਲ ਇਹਦੇ ਸੰਬੰਧ 'ਚ ਹਿੰਦੁਸਤਾਨ ਟਾਈਮਜ਼ ਨਾਲ ਗੱਲ ਕੀਤੀ ਕੋਈ?
ਬਿਲਕੁਲ, ਅਸੀਂ ਉਹਨਾਂ ਨੂੰ ਮੇਲ ਕੀਤੀ, ਅਸੀਂ ਉਹਨਾਂ ਨੂੰ ਦੱਸਿਆ ਕਿ ਉਹਨਾਂ ਨੇ ਕੀ ਕੀ ਫੈਕਟਸ ਜਿਹੜੇ ਸੀਗੇ ਇਸ ਉਹਦੇ 'ਚ ਗਲਤ ਲਿਖੇ ਹੋਏ ਨੇ, ਅਤੇ ਜੇਕਰ ਉਹ ਆਪਣੇ ਫੈਕਟਸ ਜਾਂ ਤਾਂ ਠੀਕ ਕਰ ਲੈਣ ਨੈਕਸਟ ਜਿਹੜੀ ਉਹਨਾਂ ਦੀ ਨਿਊਜ਼ ਹੈ ਉਹਦੇ 'ਚ, ਜਾਂ ਫਿਰ ਕੋਈ ਮਾਫੀ ਮੰਗ ਲੈਣ, ਅਪੋਲੋਜਾਈਜ਼ ਕਰ ਲੈਣ।
ਪਰ ਉਹਨਾਂ ਵੱਲੋਂ ਇੱਦਾਂ ਦੀ ਕੋਈ ਚੀਜ਼ ਜਿਹੜੀ ਹੈਗੀ ਹੈ ਹਾਲੇ ਤੱਕ ਕੀਤੀ ਨਹੀਂ ਗਈ ਹੈ, ਅਤੇ ਜੇਕਰ ਨਹੀਂ ਕੀਤੀ ਜਾਂਦੀ ਥੋੜ੍ਹੇ ਦਿਨਾਂ 'ਚ ਹੀ, ਤਾਂ ਮੈਂ ਲੀਗਲ ਐਕਸ਼ਨ ਫਿਰ ਉਹਨਾਂ ਦੇ ਖਿਲਾਫ ਲਵਾਂ।
ਨਾ, ਮੈਂ ਇਹੀ ਪੁੱਛਣਾ ਸੀ ਵੀ ਫਿਰ ਤੁਸੀਂ ਕੀ ਕਰੋਗੇ ਹੁਣ ਵੀ?
ਬਿਲਕੁਲ ਅਸੀਂ ਲੀਗਲ ਐਕਸ਼ਨ 'ਚ ਜਾਵਾਂਗੇ ਜੀ। ਇੰਨੀ ਸਾਡੀ ਇਮੇਜ ਬਣੀ ਹੋਈ, ਜਿਹੜੀ ਗਿਆਰਾਂ ਸਾਲ ਦੀ ਨੌਕਰੀ ਦੀ ਇਮੇਜ ਬਣੀ ਹੋਈ ਹੈ, ਉਹ ਉਹਨਾਂ ਨੇ ਇੱਕ ਨਿਊਜ਼ ਨਾਲ, ਉਹ ਵੀ ਝੂਠੇ ਤੱਥ ਪੇਸ਼ ਕਰਕੇ ਅਤੇ ਉਹਦੇ 'ਤੇ ਮੇਰੀ ਫੋਟੋ ਲਾ ਕੇ ਉਹਨਾਂ ਨੇ ਮਲਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੇਰੀ ਇਮੇਜ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਮੈਂ ਬਿਲਕੁਲ ਉਹਨਾਂ ਦੇ ਅਗੇਂਸਟ ਲੀਗਲ ਐਕਸ਼ਨ ਲਵਾਂਗੀ ਜੀ।
ਠੀਕ।